ਇਸ ਪਾਸੇ ਬੈਠਣ ਨੂੰ ਗਾਲਾਂ ਕੱਢਣ ਵਾਲੇ ਬਹੁਤ ਸਾਰੇ ਲੋਕ ਨੇ ਕਿ ਫਲਾਣਾ ਬੰਦਾ ਇਦਾਂ ਕਰਦਾ ਹੈ, ਫਲਾਣਾ ਬੰਦਾ ਨਚਾਰ ਹੈ, ਫਲਾਣਾ ਬੰਦਾ ਕੰਜਰ ਹੈ, ਇਹ ਉਹ ਹੈ। ਚਲੋ ਤੁਹਾਡਾ ਕੰਮ ਹੈ ਜੀ, ਤੁਸੀਂ ਆਪਣਾ ਕੰਮ ਕਰਦੇ ਰਹੋ, ਅਸੀਂ ਆਪਣਾ ਕੰਮ ਕਰਦੇ ਰਹਿਣਾ, ਕਿਉਂਕਿ ਸਾਨੂੰ ਕਿਸੇ ਨੇ ਧੱਕੇ ਨਾਲ ਇਸ ਲਾਈਨ 'ਚ ਨਹੀਂ ਪਾਇਆ, ਅਸੀਂ ਆਪਣੇ ਆਪ ਲਾਈਨ ਚੁਣੀ ਹੈ ਇਹ।
ਜੇ ਵਧੀਆ ਕੰਮ ਕਰਨ ਵਾਸਤੇ ਚਪੇੜਾਂ ਖਾਣੀਆਂ ਪੈਣ, so I think that's good, because ਆਪਾਂ ਜਦੋਂ ਵੱਡੇ ਹੁੰਦੇ ਹਾਂ ਉਦੋਂ ਮਾਪਿਆਂ ਤੋਂ ਵੀ ਚਪੇੜਾਂ ਖਾਧੀਆਂ ਬਹੁਤ, ਤਾਂ ਹੀ ਆਪਾਂ ਸੁਧਰੇ ਹਾਂ। ਸੋ that's fine, ਚਪੇੜਾਂ ਖਾਣਾ ਕੋਈ ਨਵੀਂ ਗੱਲ ਨਹੀਂ ਹੈਗੀ ਬੱਚਿਆਂ ਵਾਸਤੇ।
ਕਿ ਰਿਸ਼ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਆਪਣੀ ਫੈਮਿਲੀ ਦੇ ਨਾਲ ਆਪਾਂ ਵਰਕਿੰਗ, ਆਪਾਂ ਸਵੇਰੇ ਆ ਜਾਂਦੇ ਹਾਂ, ਰਾਤੀ ਵਾਪਸ ਜਾਂਦੇ ਹਾਂ, ਤੇ ਇਹ ਮੂਵੀ ਆਪਣੇ ਆਲੇ ਦੁਆਲੇ ਦੇ ਵਿੱਚ ਹੀ ਘੁੰਮੀ ਹੋਈ ਆ। ਜਿੱਦਾਂ ਆਪਣੇ ਪਰਸਨਲ ਰਿਸ਼ਤੇ ਜਿਹੜੇ ਹੈਗੇ, ਜਿੱਦਾਂ ਆਪਾਂ ਘਰੋਂ ਬਾਹਰ ਨਿਕਲ ਰਹੇ ਹਾਂ, ਆਪਾਂ ਬਿਜ਼ਨਸ ਤੇ ਜਾ ਰਹੇ ਹਾਂ, ਆਪਾਂ ਆਪਣੇ ਕੰਮ ਤੇ ਜਾ ਰਹੇ ਹਾਂ, ਸੋ ਸਾਰੀਆਂ ਚੀਜ਼ਾਂ ਕਨੈਕਟਡ ਨੇ।
ਇਹੋ ਜਿਹੀਆਂ ਫਿਲਮਾਂ ਦਾ ਹਿੱਸਾ ਬਣਨਾ, ਕਹਾਣੀ ਨੂੰ ਲੈ ਕੇ ਜਿਹੋ ਜਿਹੀ ਕਹਾਣੀ ਤੇ ਕੰਮ ਕਰਨਾ, ਅੱਜ ਬਹੁਤ ਸਾਰੀਆਂ ਕਹਾਣੀਆਂ ਸਿਨੇਮੇ 'ਚ ਅਲੱਗ-ਅਲੱਗ ਬਣ ਰਹੀਆਂ ਨੇ। ਸੋ ਇਹੋ ਜਿਹੀ ਕਹਾਣੀ ਖਾਸ ਕਰਕੇ ਜਿਹੜੀ ਸਾਡੇ ਉਮਰ ਦੇ ਲੋਕ ਨੇ, ਫਾਦਰ ਫਿਗਰ ਲੋਕ ਨੇ, ਮਦਰ ਫਿਗਰ ਲੋਕ ਨੇ, ਉਹ ਆਮ ਹੀ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਕਹਿੰਦੇ ਕਿ ਇਹ ਆਖਰੀ ਪੀੜ੍ਹੀ ਹੈ ਜਿਹੜੀ ਜਿਨ੍ਹਾਂ 'ਚ ਅਹਿਸਾਸ ਜਿਉਂਦੇ ਨੇ, ਜਿਹੜੇ ਅਹਿਸਾਸਾਂ ਲਈ ਕੰਮ ਕਰਦੀ ਹੈ, ਕਿਉਂਕਿ ਰਿਸ਼ਤੇ ਉਹੀ ਬੰਦਾ ਨਿਭਾ ਸਕਦਾ ਜਿਨ੍ਹਾਂ ਵਿੱਚ ਅਹਿਸਾਸ ਜਿਉਂਦੇ ਨੇ। ਅਸੀਂ ਮਸ਼ੀਨੀ ਯੁੱਗ ਵਿੱਚ ਜਿਉਂਦੇ ਜਿਉਂਦੇ ਖੁਦ ਮਸ਼ੀਨ ਬਣ ਗਏ ਹਾਂ। ਸੋ ਮਸ਼ੀਨਾਂ ਦਾ ਕੋਈ ਅਹਿਸਾਸ ਨਹੀਂ ਹੁੰਦਾ, ਮਸ਼ੀਨਾਂ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਇਨਸਾਨਾਂ ਦਾ ਰਿਸ਼ਤਾ ਹੁੰਦਾ, ਜਦੋਂ ਤੱਕ ਅਸੀਂ ਇਨਸਾਨ ਰਹਾਂਗੇ ਉਦੋਂ ਤੱਕ ਸਾਡੇ ਜਜ਼ਬਾਤ ਕਾਇਮ ਰਹਿਣਗੇ, ਸਾਡੇ ਅਹਿਸਾਸ ਕਾਇਮ ਰਹਿਣਗੇ, ਉਦੋਂ ਤੱਕ ਸਾਡੇ ਰਿਸ਼ਤੇ ਕਾਇਮ ਰਹਿਣਗੇ। ਸੋ ਇਸ ਫਿਲਮ ਦੇ ਰਾਹੀਂ ਰਘੁਬੀਰ ਸਿੰਘ ਸੋਹਲ ਸਾਡੀ ਇੰਡਸਟਰੀ ਨੂੰ ਇੱਕ ਨਵਾਂ ਅਦਾਕਾਰ ਮਿਲਿਆ, ਅਸੀਂ ਉਹਨੂੰ ਵੀ welcome ਆਖਦੇ ਹਾਂ ਜੀ, ਕਿਉਂਕਿ ਇਹ ਦੁਨੀਆ ਦਾ ਦਸਤੂਰ ਹੈ ਕਿ ਪੁਰਾਣੇ ਲੋਕ ਹੋਰ ਪੁਰਾਣੇ ਹੁੰਦੇ ਜਾਂਦੇ ਨੇ ਤੇ ਨਵੇਂ ਲੋਕ ਹਰ ਕੰਮ ਦੇ ਵਿੱਚ ਐਂਟਰ ਕਰਦੇ ਨੇ। ਉਹ ਘਰ ਕਹਿੰਦੇ ਹਮੇਸ਼ਾ ਚੰਗਾ ਹੁੰਦਾ ਜਿੱਥੇ ਵੱਡਿਆਂ ਦੇ ਬੈਠੇ ਬੈਠੇ ਕੋਈ ਛੋਟਾ ਬੰਦਾ ਵਾਰਸ ਜ਼ਿੰਮੇਵਾਰੀ ਸਾਂਭਣ ਲੱਗ ਜੇ ਤਾਂ ਉਦੋਂ ਚੰਗਾ ਲੱਗਦਾ। ਸੋ love gill ਪੂਰੀ 2025 love gill ਲਈ ਬਹੁਤ ਲੱਕੀ ਹੈ, ਕਿਉਂਕਿ ਹੁਣ ਇੱਕ ਫਿਲਮ ਚੱਲ ਰਹੀ ਹੈ ਤੇ ਇੱਕ ਫਿਲਮ ਰਿਲੀਜ਼ ਹੋਣ ਲੱਗੀ ਹੈ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ 2025 ਦੀਆਂ। ਇਹ ਤੁਹਾਡਾ ਹੀ ਸਾਲ ਹੈ ਮੇਰੇ ਖਿਆਲ 'ਚ, ਮੈਨੂੰ ਲੱਗਦਾ। ਸੋ ਇਸੇ ਤਰ੍ਹਾਂ ਸਾਡੇ ਨਿਰਦੇਸ਼ਕ ਸਾਹਿਬ ਨੇ ਨਸੀਬ ਰੰਧਾਵਾ ਜੀ, ਇੱਕ ਫਿਲਮ ਕੱਲ੍ਹ ਰਿਲੀਜ਼ ਹੋ ਕੇ ਹਟੀ ਹੈ ਤੇ ਇੱਕ ਹੁਣ 24 ਨੂੰ ਹੋਣ ਜਾ ਰਹੀ ਹੈ, ਤੇ ਫਰਵਰੀ 'ਚ ਪਤਾ ਨਹੀਂ ਕਿਹੜੀ ਫਿਲਮ ਰਿਲੀਜ਼ ਕਰਨਗੇ, ਉਹ ਹਜੇ ਅਨਾਉਂਸ ਕਰਨੀ ਇਹਨਾਂ ਨੇ ਕੋਈ। ਸੋ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਜਿਨ੍ਹਾਂ ਲੋਕਾਂ ਲਈ ਪਹਿਲੀ ਫਿਲਮ ਹੈ, ਸਤਰੰਗ ਦੀ ਇਹ ਵੱਡੀ ਸਿਲਵਰ ਸਕਰੀਨ ਦੀ ਪਹਿਲੀ ਫਿਲਮ ਹੈ, ਸਾਡੇ ਪ੍ਰੋਡਿਊਸਰ ਸਾਹਿਬ ਨੂੰ ਜਿੱਥੇ ਬਹੁਤ ਬਹੁਤ ਮੁਬਾਰਕਾਂ ਨੇ, ਸਾਡੇ ਅਦਾਕਾਰ ਮੇਨ ਲੀਡ ਵਾਲੇ ਰਘੁਵੀਰ ਸਿੰਘ ਸੋਹ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਸਾਡੇ ਨਿਰਦੇਸ਼ਕ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਸਾਗਰ ਜੀ ਜਿਨ੍ਹਾਂ ਨੇ ਇਸ ਫਿਲਮ ਦੇ ਗੀਤ ਲਿਖੇ, ਉਹ ਗੁਰਪ੍ਰੀਤ ਮੰਡ, ਸਾਰੇ ਸੱਜਣ, ਬਹੁਤ ਸਾਰੇ ਲੋਕ ਇਸ ਫਿਲਮ ਦੇ ਨਾਲ ਦਾ ਪਹਿਲਾ ਐਕਸਪੀਰੀਅੰਸ ਹੈ। ਸੋ ਸ਼ੁਰੂਆਤ ਕਹਿੰਦੇ ਕਿਤੋਂ ਕਰਨੀ ਹੁੰਦੀ ਹੈ, ਤੁਹਾਡੀ ਸ਼ੁਰੂਆਤ ਬਹੁਤ ਚੰਗੀ ਹੋਈ ਹੈ ਕਿ ਤੁਸੀਂ ਐਸੀ ਫਿਲਮ ਦੇ ਨਾਲ, ਨਹੀਂ ਤਾਂ ਲੋਕਾਂ ਦਾ ਬਹੁਤ ਸਾਰੀਆਂ ਵਿਵਾਦਤ ਫਿਲਮਾਂ ਨਾਲ ਵੀ ਨਾਂ ਜੁੜ ਜਾਂਦਾ ਹੈ ਜਦੋਂ ਫਸਟ ਟਾਈਮ ਕੋਈ ਫਿਲਮ ਰਿਲੀਜ਼ ਹੁੰਦੀ ਹੈ। ਸੋ ਇੱਕ ਚੰਗੀ ਫਿਲਮ ਦੇ ਨਾਲ ਆਪਣੀ ਸ਼ੁਰੂਆਤ ਹੋ ਰਹੀ ਹੈ, ਰਿਸ਼ਤੇ ਨਾਤੇ ਨਾਲ ਸ਼ੁਰੂਆਤ ਹੋ ਰਹੀ ਹੈ। ਅਸੀਂ ਸਮਝਦੇ ਹਾਂ ਕਿ ਚੀਜ਼ਾਂ ਹੋਰ ਜ਼ਿੰਦਗੀ 'ਚ ਬਹੁਤ ਸਾਰੀਆਂ ਜ਼ਰੂਰੀ ਹੋ ਸਕਦੀਆਂ ਨੇ, ਪਰ ਰਿਸ਼ਤੇ ਨਾਤਿਆਂ ਦੀ ਅਹਿਮੀਅਤ ਨੂੰ ਸਮਝਣਾ ਜ਼ਰੂਰੀ ਹੈ। ਤੁਹਾਡੀ ਸ਼ੁਰੂਆਤ ਇੱਕ ਐਸੀ ਫਿਲਮ ਦੇ ਨਾਲ ਹੋ ਰਹੀ ਹੈ, ਸੋ ਤੁਹਾਡੇ ਲਈ ਚੰਗਾ, ਤੁਸੀਂ ਹਮੇਸ਼ਾ ਪ੍ਰਾਊਡ ਫੀਲ ਕਰੋਗੇ, ਕਿਉਂਕਿ ਜਦੋਂ ਅਸੀਂ ਬਣਾਉਂਦੇ ਹਾਂ ਫਿਲਮ ਬਾਰੇ, ਫਿਲਮ ਬਣਦੀ ਹੈ ਤਾਂ ਉਦੋਂ ਕਿਸੇ ਨੂੰ ਕੋਈ ਇਹ ਨਹੀਂ ਪਤਾ ਹੁੰਦਾ ਕਿ ਫਿਲਮ ਨੇ ਕਿਹੋ ਜਿਹਾ ਬਿਜ਼ਨਸ ਕਰਨਾ ਹੈ, ਫਿਲਮ ਨੇ ਅੱਗੇ ਜਾ ਕੇ ਕਿਹੋ ਜਿਹੀ ਬਣਨਾ ਹੈ। ਹਰ ਪ੍ਰੋਜੈਕਟ ਦੀ ਆਪਣੀ ਕਿਸਮਤ ਹੁੰਦੀ ਹੈ। ਬਹੁਤ ਵਾਰ ਸਾਨੂੰ ਇਹੋ ਜਿਹੇ ਬੰਦੇ ਪ੍ਰੋਜੈਕਟ ਨਾਲ ਜੁੜਦੇ ਜਾਂਦੇ ਨੇ ਤੇ ਪ੍ਰੋਜੈਕਟ ਹੋਰ ਸ਼ਾਨਦਾਰ ਬਣਦਾ ਜਾਂਦਾ ਹੈ, ਉਹਦੀ ਰਿਲੀਜ਼ਿੰਗ ਮੌਕੇ ਸ਼ਾਨਦਾਰ ਮਾਹੌਲ ਬਣਦਾ ਹੈ। ਸੋ ਉਹ ਚੰਗੇ ਮਾਹੌਲਾਂ ਵਿੱਚ ਰਿਲੀਜ਼ ਹੁੰਦੀ ਹੈ ਤੇ ਉਹ ਵੱਡੇ ਕੀਰਤੀਮਾਨ ਸਥਾਪਿਤ ਕਰਦੀ ਹੈ। ਬਹੁਤ ਵਾਰ ਬਹੁਤ ਚੰਗੇ ਚੰਗੇ ਪ੍ਰੋਜੈਕਟ ਜਿਹੜੇ ਬਹੁਤ ਚੰਗੀ ਮਨਸ਼ਾ ਦੇ ਨਾਲ ਚੰਗਾ ਸੋਚ ਕੇ ਸ਼ੁਰੂ ਹੁੰਦੇ ਨੇ, ਉਹ ਪ੍ਰੋਜੈਕਟ ਬਣਦੇ ਬਣਦੇ ਵੀ ਬਹੁਤ ਚੰਗੇ ਨਹੀਂ ਬਣ ਪਾਉਂਦੇ। ਬਹੁਤੀ ਵਾਰ ਚੰਗੇ ਪ੍ਰੋਜੈਕਟ ਬਣੇ ਹੁੰਦੇ ਨੇ ਤੇ ਰਿਲੀਜ਼ਿੰਗ ਮੌਕੇ ਕੋਈ ਇਹੋ ਜਿਹੀ ਦਿੱਕਤ ਆ ਜਾਂਦੀ ਹੈ, ਉਸ ਮੌਕੇ ਸਾਡੇ ਸਮਾਜ ਦਾ ਕੋਈ ਜਿਹੜਾ ਮਾਹੌਲ ਠੀਕ ਨਹੀਂ ਹੁੰਦਾ। ਬਹੁਤ ਸਾਰੀਆਂ ਇਹੋ ਜਿਹੀਆਂ ਫਿਲਮਾਂ, ਚੰਗੀਆਂ ਫਿਲਮਾਂ ਵੀ ਰਹਿ ਜਾਂਦੀਆਂ ਨੇ ਕਈ ਵਾਰ ਦਰਸ਼ਕ ਦੀ ਨਿਗਾਹ ਤੋਂ। ਸੋ ਅਸੀਂ ਵਡਭਾਗੇ ਹਾਂ ਜੀ, ਇੱਕ ਤਾਂ ਸਾਲ ਦੀ ਸ਼ੁਰੂਆਤ ਹੈ, ਇਹ ਪਹਿਲਾ ਮਹੀਨਾ ਸਾਲ ਦਾ, ਤੇ ਸਾਡੇ ਲਈ ਇਹ ਰਿਸ਼ਤੇ ਨਾਤਿਆਂ ਵਰਗੀ ਸਾਡੀ ਫਿਲਮ ਜਿਹੜੀ ਆ ਉਹ ਰਿਲੀਜ਼ ਹੋਣ ਜਾ ਰਹੀ ਹੈ। ਸੋ ਮੈਂ ਇਹੀ ਕਹਾਂਗਾ ਕਿ ਅਸੀਂ ਇਸ ਪਾਸੇ ਜਿਹੜੇ ਕੁਰਸੀਆਂ ਤੇ ਬੈਠੇ ਹਾਂ, ਅਸੀਂ ਆਪਣਾ ਕੰਮ ਮੁਕਾ ਤਾ, ਅਗਲਾ ਕੰਮ ਤੁਹਾਡਾ ਸ਼ੁਰੂ ਹੁੰਦਾ ਹੈ, ਕਿਉਂਕਿ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ 24 ਤਰੀਕ ਤੋਂ ਪਹਿਲਾਂ ਇੱਕ ਮੀਡੀਆ ਦਾ ਅਹਿਮ ਯੋਗਦਾਨ ਹੁੰਦਾ ਹੈ ਕਿ ਮੀਡੀਆ ਨੇ ਲੋਕਾਂ ਨੂੰ ਦੱਸਣਾ ਹੁੰਦਾ ਹੈ ਕਿ ਕਿਹੋ ਜਿਹੀ ਫਿਲਮ ਆ ਰਹੀ ਹੈ, ਫਿਲਮ 'ਚ ਕੀ ਕੁਛ ਹੈ, ਇਹ ਫਿਲਮ ਕੀ ਕੁਛ ਬਿਆਨ ਕਰਦੀ ਹੈ, ਫਿਲਮ ਕਿਉਂ ਦੇਖਣੀ ਚਾਹੀਦੀ ਹੈ, ਇਹ ਫਿਲਮ ਦੀ ਖਾਸੀਅਤ ਕੀ ਹੈ। ਸੋ ਇਹ ਰੋਲ ਤੁਹਾਡਾ ਹੈ, ਕਿਉਂਕਿ ਤੁਹਾਡੇ ਤੋਂ ਬਿਨਾਂ ਅਸੀਂ ਅਧੂਰੇ ਹਾਂ। ਤੁਸੀਂ ਲੋਕਾਂ ਤੱਕ ਸਾਡੀ ਆਵਾਜ਼ ਨੂੰ ਪਹੁੰਚਾਉਂਦੇ ਹੋ, ਅਗਲਾ ਕੰਮ ਤੁਹਾਡਾ ਹੈ। ਤੁਹਾਡੇ ਤੋਂ ਬਾਅਦ ਫਿਰ ਅਗਲਾ ਕੰਮ ਸ਼ੁਰੂ ਹੁੰਦਾ ਹੈ ਆਡੀਅੰਸ ਦਾ, ਉਹ 24 ਤਰੀਕ ਨੂੰ ਸ਼ੁਰੂ ਹੋ ਜਾਊਗਾ, ਜਦੋਂ ਪਹਿਲਾ ਸ਼ੋਅ ਲੱਗੂਗਾ ਉਹ ਕੰਮ ਲੋਕਾਂ ਦਾ ਸ਼ੁਰੂ ਹੋਊਗਾ। ਸੋ ਸਾਡਾ ਕਰਮ ਹੈ ਜੀ ਇਹ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਕਿਰਤ ਕਰ ਰਹੇ ਹਾਂ ਅਸੀਂ ਆਪਣੀ। ਸੋ ਅਸੀਂ ਬਹੁਤ ਇਮਾਨਦਾਰੀ ਨਾਲ ਸਾਰੀ ਟੀਮ ਨੇ ਆਪਣਾ ਕੰਮ ਕੀਤਾ। ਸਾਡੇ ਪ੍ਰੋਡਿਊਸਰ ਸਾਹਿਬ ਨੇ ਬਹੁਤ ਇਮਾਨਦਾਰੀ ਨਾਲ ਆਪਣਾ ਜਿਹੜਾ ਦਸਾਂ ਨੌਹਾਂ ਦੀ ਕਿਰਤ ਹੈ ਉਹ ਇਹਦੇ ਵਿੱਚ ਲਾਈ ਹੈ। ਸੋ ਅਸੀਂ ਉਮੀਦ ਕਰਾਂਗੇ ਕਿ ਜਿਵੇਂ ਸਾਡੀਆਂ ਬਾਕੀ ਫਿਲਮਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਇਸ ਫਿਲਮ ਨੂੰ ਵੀ ਉਸ ਤਰ੍ਹਾਂ ਸਤਿਕਾਰੋਗੇ। ਅਸੀਂ ਇਹ ਸਮਝ ਕੇ ਫਿਲਮ ਬਣਾਈ ਹੈ ਕਿ ਇਹ ਸਮੇਂ ਦੀ ਲੋੜ ਦੀ ਫਿਲਮ ਹੈ। ਬਹੁਤ ਸ਼ੁਕਰੀਆ ਤੁਹਾਡਾ।
Thank you so much sir. ਤੇ ਰਘੁਵੀਰ ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਇੰਡਸਟਰੀ ਦੇ ਵਿੱਚ, ਹਨਾ, ਬਹੁਤ ਬਹੁਤ welcome ਹੈ ਤੁਹਾਡਾ ਐਂਡ ਬਹੁਤ ਸਾਰੀਆਂ ਮੁਬਾਰਕਾਂ। ਇੱਕ ਬਹੁਤ ਹੀ ਸੋਹਣਾ ਜਿਹਾ ਮੈਸੇਜ ਲੈ ਕੇ ਆ ਰਹੇ ਹੋ ਆਪਣੀ ਫਿਲਮ ਦੇ ਨਾਲ, ਹਨਾ। ਸੋ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਅਤੇ ਕਿੱਦਾਂ ਦੀ ਫੀਲਿੰਗ ਆ ਹੁਣ, ਕਿਉਂਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤਾਂ ਮੇਰੇ ਖਿਆਲ ਨਾਲ ਇੱਕ ਵੱਖਰੇ ਜਿਹੇ ਲੈਵਲ ਦੀ ਐਕਸਾਈਟਮੈਂਟ ਹੁੰਦੀ ਹੈ ਨਾ, ਕਿੱਦਾਂ ਲੱਗ ਰਿਹਾ?
Testing.
I think that will work. Sir,
Testing. ਸਭ ਤੋਂ ਪਹਿਲਾਂ thank you ਭਾਜੀ for such kind words and thank you ਸਾਰਿਆਂ ਦੇ ਇੱਥੇ ਆਉਣ ਵਾਸਤੇ ਟੂ ਵਿਟਨੈਸ ਸਾਡਾ ਟ੍ਰੇਲਰ ਲਾਂਚ। ਆਬਵੀਅਸਲੀ ਮੇਰੇ ਵਾਸਤੇ ਫੀਲਿੰਗ ਇਦਾਂ ਦੀ ਹੈ, ਮੈਂ ਡਿਸਕ੍ਰਾਈਬ ਨਹੀਂ ਕਰ ਸਕਦਾ। ਨਰਵਸ ਵੀ ਹਾਂ, ਐਕਸਾਈਟਡ ਵੀ ਹਾਂ, because obviously project ਹੀ ਇੰਨਾ ਵੱਡਾ ਹੈ ਵਿਦ ਸਚ ਬਿਗ ਪੀਪਲ, ਉਹ ਵੀ ਟੂ ਸ਼ੇਅਰ the screen. ਮੈਨੂੰ ਮੌਕਾ ਮਿਲ ਰਿਹਾ ਸਕਰੀਨ ਸ਼ੇਅਰ ਕਰਨ ਦਾ ਵਿਦ ਲੈਜੈਂਡਸ ਆਫ ਆਪਣੀ ਪੰਜਾਬੀ ਫਿਲਮ ਇੰਡਸਟਰੀ ਨਾਲ। ਸੋ ਫੀਲਿੰਗਸ ਮੇਰੀਆਂ ਇਦਾਂ ਦੀਆਂ ਮਿਕਸਡ ਵੀ ਆ, ਨਰਵਸਨੈਸ, ਐਕਸਾਈਟਮੈਂਟ, ਹੈਪੀਨੈਸ, ਸਾਰਾ ਕੁਝ ਹੀ ਆ ਰਿਹਾ। ਬਟ ਮੈਂ ਕਿਹੜੀ ਚੀਜ਼ ਬਾਹਰ ਲੈ ਕੇ ਆਵਾਂ, ਮੈਨੂੰ ਪਤਾ ਨਹੀਂ ਲੱਗ ਰਿਹਾ, because ਸਾਰਾ ਕੁਝ ਹੌਚ ਪੌਚ ਜਿਹਾ ਹੋਇਆ ਪਿਆ ਇੱਥੇ। ਬਟ ਜੇ ਮੈਂ ਐਕਸਪੀਰੀਅੰਸ ਦੀ ਗੱਲ ਕਰਾਂ, ਐਕਸਪੀਰੀਅੰਸ ਮੇਰਾ ਬਹੁਤ ਵਧੀਆ ਰਿਹਾ। ਆਬਵੀਅਸਲੀ ਪਹਿਲਾਂ ਪੰਜਾਬੀ ਗਾਣੇ ਕਰਦਾ ਸੀ ਮੈਂ, ਗਾਣਿਆਂ ਤੋਂ ਇੱਕਦਮ ਮੂਵੀ ਚ ਆਉਣਾ, it's a big thing, ਤੇ ਬਹੁਤ ਚੇਂਜਸ ਹੁੰਦੇ ਆ ਇਨ ਟਰਮਸ ਆਫ ਵੀ ਤੁਸੀਂ ਕੰਮ ਕਿੱਦਾਂ ਕਰਦੇ ਹੋ ਔਨ ਸਕਰੀਨ, ਗਾਣਿਆਂ ਤੋਂ ਲੈ ਕੇ ਮੂਵੀਜ਼ ਤੱਕ। ਸੋ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਆਪਣੇ ਮਲਕੀਤ ਸਰ ਤੋਂ, ਪ੍ਰਵਿੰਦਰ ਮੈਮ ਤੋਂ, ਸੁਨੀਤਾ ਮੈਮ ਤੋਂ, love gill ਜੀ ਤੋਂ, ਮਨ ਭਾਜੀ ਤੋਂ, ਆਬਵੀਅਸਲੀ ਸਾਡੇ ਡਾਇਰੈਕਟਰ ਸਾਹਿਬ ਜੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਐਕਸਪੀਰੀਅੰਸ ਮੇਰਾ ਬਹੁਤ ਵਧੀਆ ਰਿਹਾ। ਐਂਡ ਜੇ ਮੈਂ ਹੁਣ ਦੀ ਗੱਲ ਕਰਾਂ, then again ਮੈਂ ਐਕਸਾਈਟਡ ਹਾਂ for the next week, but nervous ਵੀ ਹਾਂ, because ਮੈਂ ਪਹਿਲੀ ਵਾਰ ਇੱਦਾਂ ਦਾ ਕੋਈ ਕੰਮ ਕਰਨ ਜਾ ਰਿਹਾ ਐਟ this scale, ਉਹ ਵੀ ਏਡੇ ਵੱਡੇ ਸਕੇਲ ਤੇ। ਸੋ ਬਟ ਮੈਨੂੰ ਪਤਾ ਐਜ਼ ਲੌਂਗ ਐਜ਼ ਮੇਰੇ ਨਾਲ ਮੇਰੀ ਟੀਮ ਹੈਗੀ ਹੈ, ਜਿੱਦਾਂ ਇਹਨਾਂ ਨੇ ਮੈਨੂੰ ਕੈਮਰੇ ਦੇ ਅੱਗੇ ਮੈਨੂੰ ਸੰਭਾਲਿਆ ਸੀ, ਮੈਨੂੰ ਗਾਈਡ ਕੀਤਾ ਸੀ, ਹੁਣ ਵੀ ਮੈਨੂੰ ਇੱਦਾਂ ਹੀ ਕਰਨਗੇ। So I'm very excited, I'm very happy to be sharing this moment with all of them.
ਕਿਆ ਔਰ ਤੇ ਲਵ ਜੀ, ਬਹੁਤ ਬਹੁਤ ਮੁਬਾਰਕਾਂ ਮੂਵੀ ਲਈ, ਐਂਡ ਡਿਫਰੈਂਟ ਸ਼ੇਡਸ ਲੈ ਕੇ ਆ ਰਹੇ ਹੋ, ਹੁਣ ਵੱਖੋ ਵੱਖਰੇ ਕਿਰਦਾਰ ਪਲੇ ਕਰ ਰਹੇ ਹੋ। ਕਿੱਦਾਂ ਦੀ ਐਕਸਾਈਟਮੈਂਟ ਹੈ, ਕਿੱਦਾਂ ਦੇ ਮਤਲਬ ਆਪਣੀਆਂ ਫੀਲਿੰਗਸ ਆ ਰਹੀਆਂ ਨੇ ਹੁਣ, ਉਹ ਬਿਆਨ ਕਰੋ, ਇਸ ਫਿਲਮ ਦੇ ਬਾਅਦ ਕਿੱਦਾਂ ਦਾ ਹੈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਕਿ ਤੁਸੀਂ ਆਏ ਹੋ ਇੱਥੇ, thank you so much. ਤੇ ਇਹ ਗੱਲ ਮੈਨੂੰ ਅੱਛੀ ਲੱਗਦੀ ਹੈ ਕਿ ਜਦੋਂ ਇੱਕ ਮੇਰੇ ਵਰਗੀ, ਜਿੱਦਾਂ ਮੈਂ ਆਮ ਸਟਿਲ ਸਟਰਗਲਿੰਗ, ਤੇ ਹੋਰ ਵੀ ਨਏ ਫੇਸਿਸ ਆ ਰਹੇ ਨੇ। ਸੋ ਮੋਸਟਲੀ ਮੀਡੀਆ ਜਿਹੜੇ ਆ ਉਹ ਘੱਟ ਨੋਨ ਫੇਸਿਸ ਨੂੰ ਜ਼ਿਆਦਾ ਅਟੈਂਸ਼ਨ ਮਿਲ ਜਾਂਦੀ ਹੈ, ਕਿਉਂਕਿ ਉਹਨਾਂ ਨੇ ਆਲਰੇਡੀ ਕੰਮ ਪ੍ਰੈਜ਼ੈਂਟ ਕੀਤਾ ਹੁੰਦਾ ਵਾ। ਤੇ ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ, ਕਿਉਂਕਿ ਕਈਆਂ ਲੋਕਾਂ ਤੱਕ ਸਾਡੇ ਚਿਹਰੇ ਨਹੀਂ ਪਹੁੰਚੇ ਤੇ ਤੁਹਾਡੀ ਹੈਲਪ ਦੇ ਨਾਲ ਹੀ ਉੱਥੋਂ ਤੱਕ ਪਹੁੰਚਣਗੇ, ਤਾਂ ਹੀ ਅਸੀਂ ਗਰੋ ਕਰ ਸਕਦੇ ਹਾਂ ਅੱਗੇ। ਤੇ ਮੈਂ ਰਿਕੁਐਸਟ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਸਾਡੀ ਫਿਲਮ ਦੇ ਰਿਲੇਟਿਡ ਜੈਨੂਅਨ ਜੋ ਵੀ ਤੁਹਾਨੂੰ ਫੀਲ ਹੋ ਰਿਹਾ ਵਾ, ਉਹ ਪੋਸਟ ਕੀਤਾ ਜਾਵੇ ਤੇ ਸਾਨੂੰ ਸਪੋਰਟ ਕੀਤੀ ਜਾਵੇ। ਤੇ ਸੈਕਿੰਡ ਗੱਲ, ਸੋ ਸਾਡੀ ਫਿਲਮ ਤੇ ਆਈ ਜਾਵੇ, ਰਿਸ਼ਤੇ ਨਾਤੇ। ਸੋ ਆਪਾਂ ਕਈ ਫਿਲਮਾਂ ਇਦਾਂ ਦੀਆਂ ਹੁੰਦੀਆਂ ਵਾ, ਆਪਾਂ ਦੇਖਦੇ ਤੇ ਸਾਰੇ ਹੀ ਆ ਲੁਕ ਲੁਕ ਕੇ ਆਪਣੇ ਘਰਾਂ ਤੋਂ। ਸੋ ਬਹੁਤ ਘੱਟ ਫਿਲਮਾਂ ਹੁੰਦੀਆਂ ਜਿਹੜੀ ਪੂਰੇ ਪਰਿਵਾਰ ਦੇ ਵਿੱਚ ਬਹਿ ਕੇ ਹਰ ਇੱਕ ਉਮਰ ਦਾ ਬੰਦਾ ਦੇਖ ਸਕੇ। ਇਹਦੇ ਟ੍ਰੇਲਰ ਦੇ ਵਿੱਚ ਤੁਹਾਨੂੰ ਕੁਛ ਟ੍ਰਾਇੰਗਲ ਸਟੋਰੀ ਦਿਖ ਰਹੀ ਆ, ਬਟ ਜਦੋਂ ਤੁਸੀਂ ਪੂਰੀ ਮੂਵੀ ਦੇਖੋਗੇ, then you realise ਕਿ ਨਹੀਂ, ਇਹ ਇੱਦਾਂ ਦੀ ਨਹੀਂ ਹੈਗੀ ਆ। ਪਰਿਵਾਰਕ ਮੂਵੀ ਹੈਗੀ ਆ ਜਿਹਦੇ ਵਿੱਚ ਬਹੁਤ ਨਾਮੀ ਚਿਹਰੇ ਜੁੜੇ ਹੋਏ ਨੇ, ਮਲਕੀਤ ਸਰ, ਸੁਨੀਤਾ ਮੈਮ ਤੇ ਪਰਮਿੰਦਰ ਮੈਮ, ਬੇਅੰਤ ਜੀ, ਆਪਣੇ ਮੰਡ ਜੀ, ਰਘਬੀਰ ਜੀ। ਸੋ ਰਘਬੀਰ ਜੀ ਦੀ ਪਹਿਲੀ ਡੈਬਿਊ ਮੂਵੀ ਆ ਤੇ ਮੈਂ ਚਾਹੁੰਦੀ ਹਾਂ ਕਿ ਜਿੱਦਾਂ ਅਸੀਂ ਵੀ ਕਦੇ ਨਾ ਕਦੇ ਤੋਂ ਸਟਾਰਟਿੰਗ ਕੀਤੀ ਸੀ, ਸ਼ੁਰੂਆਤ ਕੀਤੀ ਸੀ, ਜੇ ਸ਼ੁਰੂਆਤ 'ਤੇ ਸਾਨੂੰ ਚੰਗਾ ਪੁਸ਼ ਮਿਲ ਜੇ ਨਾ, ਬੰਦਾ ਮੋਟੀਵੇਟ ਹੁੰਦਾ ਰਹਿੰਦਾ ਵਾ ਕਿ ਇਹ ਪੂਰੀ ਪ੍ਰੋਪਰ ਐਜ਼ ਜਿਹੜੇ ਆਲਰੇਡੀ ਕੰਮ ਕਰ ਰਹੇ, ਓਨੀ ਹੀ ਇੱਜ਼ਤ ਤੇ ਓਨੀ ਹੀ ਸਪੋਰਟ ਮਿਲੇ। ਸੋ ਮੀਡੀਆ ਤੋਂ ਹੀ ਐਕਸਪੈਕਟ ਕਰ ਸਕਦੇ, ਪਰਸਨਲੀ ਆਪਾਂ ਇੱਕ ਦੂਜੇ ਨੂੰ ਤੇ ਬੂਸਟ ਕਰਦੇ ਰਵਾਂਗੇ, ਉਹਦਾ ਕੋਈ ਫਾਇਦਾ ਨਹੀਂ ਰਹੇਗਾ। ਤੇ ਫਿਲਮ ਦਾ ਕੰਟੈਂਟ ਬਹੁਤ ਅੱਛਾ ਵਾ, ਰਿਸ਼ਤਿਆਂ ਨੂੰ ਲੈ ਕੇ ਆ ਕਿ ਰਿਸ਼ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਆਪਣੀ ਫੈਮਿਲੀ ਦੇ ਨਾਲ ਆਪਾਂ ਵਰਕਿੰਗ, ਆਪਾਂ ਸਵੇਰੇ ਆ ਜਾਂਦੇ ਹਾਂ, ਰਾਤੀ ਵਾਪਸ ਜਾਂਦੇ ਹਾਂ, ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਰਹਿ ਜਾਂਦਾ ਵਾ ਆਪਣੀ ਫੈਮਿਲੀ ਦੇ ਨਾਲ। ਤੇ ਇਹ ਮੂਵੀ ਆਪਣੇ ਆਲੇ ਦੁਆਲੇ ਦੇ ਵਿੱਚ ਹੀ ਘੁੰਮੀ ਹੋਈ ਆ, ਜਿੱਦਾਂ ਆਪਣੇ ਪਰਸਨਲ ਰਿਸ਼ਤੇ ਜਿਹੜੇ ਹੈਗੇ, ਜਿੱਦਾਂ ਆਪਾਂ ਘਰੋਂ ਬਾਹਰ ਨਿਕਲ ਰਹੇ ਹਾਂ, ਆਪਾਂ ਬਿਜ਼ਨਸ 'ਤੇ ਜਾ ਰਹੇ ਹਾਂ, ਆਪਾਂ ਆਪਣੇ ਕੰਮ 'ਤੇ ਜਾ ਰਹੇ ਹਾਂ, ਸੋ ਸਾਰੀਆਂ ਚੀਜ਼ਾਂ ਕਨੈਕਟਡ ਨੇ ਇਸ ਚੀਜ਼ ਨੂੰ ਲੈ ਕੇ। ਜਿੱਦਾਂ ਪਿੰਡ 'ਚੋਂ ਉੱਠ ਕੇ ਕੋਈ ਆਪਣੇ ਮਾਂ ਪਿਓ ਦੀ ਉਮਰ 'ਤੇ ਜਿਹੜੀ ਵੀ ਜਨਰੇਸ਼ਨ ਹੈਗੀ ਆ ਆਪਣੀ ਜੈਨਜ਼ੀ ਜਨਰੇਸ਼ਨ, ਸੋ ਬਹੁਤ ਉਹ ਐਕਸਪਲੋਰ ਕਰ ਚੁੱਕੀ ਆ, ਬਟ ਜਿਹੜੇ 50s cross ਕਰ ਚੁੱਕੇ ਆ, 60s, ਸੋ ਉਹਨਾਂ ਨੂੰ ਅੰਡਰਸਟੈਂਡ ਕਰਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਨਵੇਂ ਇਨਵਾਇਰਮੈਂਟ ਦੇ ਵਿੱਚ ਘੁਲਣ ਮਿਲਣ ਲਈ। ਉਸ 'ਤੇ ਹੈਗੀ ਹੈ ਫਿਲਮ। ਤੇ ਨਸੀਬ ਜੀ ਨੇ ਮੈਨੂੰ ਮੌਕਾ ਦਿੱਤਾ। ਸਾਡੀ ਡਿਸਕਸ਼ਨ ਤੇ ਬਹੁਤ ਟਾਈਮ ਤੋਂ ਚੱਲ ਰਹੀ ਸੀ ਕਿ ਆਪਾਂ ਕੰਮ ਇਕੱਠੇ ਕਰਾਂਗੇ, ਬਟ ਮੈਨੂੰ ਸਟੋਰੀ ਦਾ ਸੀ ਕਿ ਮੈਂ ਕਿਹਾ ਨਹੀਂ, ਇਹ ਅੱਛੀ ਨਹੀਂ ਹੈਗੀ। ਬਟ ਜਦੋਂ ਇਹਨਾਂ ਨੇ ਮੈਨੂੰ ਆਹ ਸਟੋਰੀ ਪਿਚ ਕੀਤੀ, ਜਨਰਲੀ ਮੈਂ ਕਹਾਂ ਕਿ ਇੱਕ ਆਪਣੇ ਕੰਮ ਦਾ ਪਤਾ ਹੁੰਦਾ ਕਿ ਬੰਦੇ ਨੇ ਕੀ ਕੀਤਾ, ਇੱਕ ਮੂੰਹੋਂ ਤਾਰੀਫ ਨਹੀਂ ਮੈਂ ਕਰ ਰਹੀ, ਐਕਚੁਅਲ ਦੇ ਵਿੱਚ ਜਨਰਲੀ ਇਹ ਜਿਹੜੀ ਸਟੋਰੀ ਆ ਬਹੁਤ ਸਾਫ਼ ਸੁਥਰੀ ਆ, ਜਿਹੜੀ ਆਪਾਂ ਆਪਣੇ ਪਰਿਵਾਰ ਦੇ ਨਾਲ ਬਹਿ ਕੇ ਵੇਖ ਸਕਦੇ ਹਾਂ। So thank you so much ਜੀ, ਐਂਡ ਸਤਰੰਗ ਐਂਟਰਟੇਨਮੈਂਟ ਨੂੰ ਬਹੁਤ ਸਾਰੀਆਂ ਮੁਬਾਰਕਾਂ, ਅੱਛਾ ਪ੍ਰੋਜੈਕਟ ਆ ਰਿਹਾ, ਨਵੇਂ ਸਾਲ ਤੇ ਆ ਰਿਹਾ, ਤੇ ਮੀਡੀਆ ਨੂੰ ਵੀ thank you so much ਤੇ thank you.
ਇਸ ਫਿਲਮ ਦੇ ਜਿੰਨੇ ਵੀ Song ਆ, ਜਸਦੀਪ ਸਾਗਰ ਸਾਹਿਬ ਉਹਨਾਂ ਨੇ ਲਿਖੇ ਨੇ। ਇਹਨਾਂ ਦੀ ਬਹੁਤ ਪਿਆਰੀ ਕਲਮ ਆ। ਇਹਨਾਂ ਨੇ ਇੱਕ ਇੱਕ ਬੋਲ ਨੂੰ ਬੜੇ ਤਕਨੀਕੀ ਢੰਗ ਨਾਲ ਪਰੋਇਆ ਹੈ। 24 ਜਨਵਰੀ ਨੂੰ ਜੋ ਫਿਲਮ ਰਿਲੀਜ਼ ਹੋ ਰਹੀ ਹੈ rishta natte, ਇੱਕ ਪਿਆਰ ਦਾ ਸੰਦੇਸ਼, ਇੱਕ ਫੈਮਿਲੀ ਦਾ, ਇੱਕ ਕਿੱਦਾਂ ਪਰਿਵਾਰ ਇਕੱਠਾ ਰਹਿੰਦਾ ਹੈ, ਇਹ ਉਹ ਕਹਾਣੀ ਹੈ। ਮੈਂ ਆਸ ਕਰਦਾ ਸਾਰਿਆਂ ਤੋਂ ਵੀ ਸਾਰੇ ਜਾਣੇ 24 ਜਨਵਰੀ ਨੂੰ ਇਹ ਮੂਵੀ ਜ਼ਰੂਰ ਦੇਖਣ ਜਾਇਓ। ਬਹੁਤ ਹੀ ਪਿਆਰੀ ਮੂਵੀ ਹੈ। ਐਕਸਪੀਰੀਅੰਸ ਮੇਰਾ ਬਹੁਤ ਵਧੀਆ ਰਿਹਾ, ਕਿਉਂਕਿ ਵੱਡੇ ਵੱਡੇ ਸਟਾਰ ਕਾਸਟਿੰਗ ਨਾਲ ਮੈਂ ਫਸਟ ਟਾਈਮ ਕੰਮ ਕੀਤਾ। malkeet rauni ਸਰ ਨਾਲ, ਪਰਮਿੰਦਰ ਗਿੱਲ ਮੈਮ ਨਾਲ, ਸੁਨੀਤਾ ਧੀਰ ਮੈਮ ਨਾਲ। ਇਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਟੈਕਨੀਕਲ ਪੱਖੋਂ ਵੀ ਤੇ ਵੈਸੇ ਵੀ ਬਹੁਤ ਸਪੋਰਟ ਕੀਤੀ। ਉਹ ਟਾਈਮਿੰਗ ਬਾਹਰ ਯੂਕੇ ਦੇ ਟਾਈਮਿੰਗ ਦੇ ਹਿਸਾਬ ਨਾਲ ਬਹੁਤ ਠੰਡ ਸੀ ਉੱਥੇ, ਟਾਈਮਿੰਗ ਨਾਲ ਆਉਣਾ ਫਿਰ ਜਾਣਾ, ਬਹੁਤ ਸਪੋਰਟ ਰਹੀ ਸਾਰੇ ਆਰਟਿਸਟ ਦੀ। ਲਵ ਮੈਮ ਨਾਲ ਬਹੁਤ ਵਧੀਆ ਐਕਸਪੀਰੀਅੰਸ ਹੈ ਮੇਰਾ। ਕਾਫੀ ਸਮੇਂ ਤੋਂ ਸਾਡੀ ਡਿਸਕਸ਼ਨ ਚੱਲਦੀ ਹੈ, ਲਵ ਮੈਮ ਦੱਸਿਆ, ਬਹੁਤ ਡਿਸਕਸ਼ਨ ਚੱਲਦਾ ਸੀ, ਆਹ ਸਟੋਰੀ ਕਰਾਂਗੇ, ਆਹ ਕਰਾਂਗੇ। ਫਿਰ ਇਹ ਵਾਲੀ ਸਟੋਰੀ ਸਾਡੀ ਡਨ ਹੋਈ ਤੇ ਅੱਜ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ, ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹਾਂ rishta natte. ਹੁਣ ਤੁਹਾਡੇ ਸਾਰੇ ਸਹਿਯੋਗ ਨਾਲ ਆ ਇਸ ਫਿਲਮ ਨੂੰ ਕਿਸ ਲੈਵਲ ਤੇ ਪਹੁੰਚਾਉਂਦੇ ਹੋ ਤੁਸੀਂ, ਸਾਰਾ ਮੀਡੀਆ ਦੇ ਹੈਂਡ ਓਵਰ ਹੈ। ਅਸੀਂ ਇਸ ਨੂੰ ਤੁਹਾਡੀ ਕਚਹਿਰੀ ਵਿੱਚ ਸਾਹਮਣੇ ਪਰੋਸ ਦਿੱਤਾ ਹੈ।
ਤੇ ਅੱਗੇ ਹੁਣ ਤੁਹਾਡੇ ਹੱਥ ਹੈ ਸਾਰਾ ਕੁਝ ਜੀ। ਮੈਂ ਆਸ ਕਰਦਾ ਹਾਂ ਸਾਰਿਆਂ ਤੋਂ ਵੀ ਪੂਰੀ ਟੀਮ ਮੀਡੀਆ ਦੀ ਵੱਖ-ਵੱਖ ਪਲੇਟਫਾਰਮ ਤੇ ਇਹਨਾਂ ਨੂੰ ਪ੍ਰਮੋਟ ਕਰੋ ਤੇ ਸਾਨੂੰ ਹੌਸਲਾ ਅਫਜ਼ਾਈ ਦਿਓ ਜੀ। ਸਭ ਤੋਂ ਵਧੀਆ ਰਘੂ ਬਾਈ ਸਾਡਾ ਨਵਾਂ ਆਰਟਿਸਟ ਸੀਗਾ, ਪਰ ਇਹਨੇ ਬਹੁਤ ਹੀ ਸਾਨੂੰ ਸਮਝ ਕੇ ਟੈਕਨੀਕਲ ਤਰੀਕੇ ਨਾਲ ਕੈਮਰੇ ਐਂਗਲ, ਲਾਈਟਿੰਗ ਸਭ ਚੀਜ਼ ਸਮਝ ਕੇ ਬਾਈ ਨੇ ਸਾਡੇ ਨਾਲ ਕੰਮ ਕੀਤਾ। ਬਹੁਤ ਵਧੀਆ ਰਿਹਾ ਬਾਈ ਦਾ ਐਕਸਪੀਰੀਅੰਸ। ਸਾਨੂੰ ਇਹ ਨਹੀਂ ਫੀਲ ਹੋਇਆ ਵੀ ਇਹ ਨਵਾਂ ਆਰਟਿਸਟ ਹੈ। ਬਹੁਤ ਹੀ ਵਧੀਆ ਕੰਮ ਕੀਤਾ ਬਾਈ ਨੇ। ਬਾਕੀ ਤੁਸੀਂ 24 ਜਨਵਰੀ ਦੀ ਮੂਵੀ ਦੇਖ ਹੀ ਲੈਣੀ ਹੈ, ਵੀਰ ਦਾ ਕੰਮ ਸਾਹਮਣੇ ਆਉਣਾ ਹੈ, ਤੁਸੀਂ ਸਪੋਰਟ ਕਰਨੀ ਹੈ। ਬਸ ਇਹੋ ਆਸ ਕਰਦਾ ਹਾਂ ਤੁਹਾਡੇ ਸਾਰਿਆਂ ਅੱਗੇ ਕਿ ਇਸ ਫਿਲਮ ਨੂੰ ਜ਼ਰੂਰ ਸਪੋਰਟ ਕਰਿਓ। Thank you, ਧੰਨਵਾਦ।
ਜੀ, thank you. And ਸਾਗਰ ਜੀ, ਤੇ ਕਹਿੰਦੇ ਫਿਲਮ ਦੇ ਬੈਕਬੋਨ ਹੁੰਦੀ ਹੈ ਫਿਲਮ ਦਾ ਮਿਊਜ਼ਿਕ ਤੇ ਉਹਦੇ ਗਾਣੇ। ਸੋ ਗਾਣੇ ਤੁਸੀਂ ਲਿਖੇ ਨੇ ਤੇ ਫਿਲਮ ਨੂੰ ਮੱਦੇਨਜ਼ਰ ਰੱਖ ਕੇ ਤੁਸੀਂ ਫਿਲਮ ਦੇ ਗਾਣੇ ਲਿਖੇ ਹੋਣੇ, ਕਿਉਂਕਿ ਇੱਕ ਅਸੀਂ ਹੁਣੇ ਸੁਣ ਕੇ ਹਟੇ ਹਾਂ, ਬਹੁਤ ਸੋਹਣਾ ਲੱਗਿਆ ਸਾਨੂੰ, ਮਿਊਜ਼ਿਕ ਬਹੁਤ ਸੋਹਣਾ ਸੀ ਉਹਦਾ ਐਂਡ ਬੋਲ ਬਹੁਤ ਸੋਹਣੇ ਸੀਗੇ।
ਜੀ,
ਸੋ ਕੀ ਚੀਜ਼ਾਂ ਸੋਚ ਸੋਚ ਕੇ ਫਿਲਮ ਦੇ ਗਾਣੇ ਲਿਖੇ ਤੇ ਹੋਰ ਕਿੱਦਾਂ ਕਿੱਦਾਂ ਦੇ ਗਾਣੇ ਸਾਨੂੰ ਇਸ ਫਿਲਮ ਦੇ ਵਿੱਚ ਸੁਣਨ ਨੂੰ ਮਿਲਣਗੇ?
Thank you. ਤੁਹਾਡਾ ਸਵਾਲ ਬੜਾ ਮਜ਼ੇਦਾਰ ਹੈ। ਪਹਿਲਾਂ ਇੱਕ ਗੱਲ ਮੈਂ ਕਰਨੀ ਚਾਹੁੰਦਾ ਸੀਗਾ ਕਿ ਕਿਉਂਕਿ ਸਾਰਾ ਮੀਡੀਆ ਟੀਮ ਦਾ ਬਹੁਤ ਬਹੁਤ thanks ਕਰਦੇ ਹਾਂ, ਤੁਸੀਂ ਅੱਜ ਆਏ ਹੋ ਤੇ ਜਿੱਥੇ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ, ਅਸੀਂ ਤੁਹਾਨੂੰ ਸਪੋਰਟ ਕਰ ਰਹੇ ਹਾਂ। ਇੱਕ ਦੂਜੇ ਦੀ ਸਪੋਰਟ ਦੇ ਨਾਲ ਹੀ ਸਾਰਾ ਕੁਝ ਹੈ। ਮੇਰੇ ਖੱਬੇ ਪਾਸੇ ਇੱਕ ਵਾਰੀ ਪਲੀਜ਼ ਸਾਰੇ ਜਣੇ ਆਪਾਂ ਇੰਟਰੋਡਿਊਸ ਕਰ ਲਈਏ। ਕਮਲ ਹੰਸ ਜੀ, ਸਾਡੇ ਡੀਓਪੀ ਜੀ, ਉਹ ਵੀ ਬੈਠੇ ਨੇ। ਬੇਅੰਤ ਸੰਧੂ ਜੀ, ਸੰਦੀਪ ਸਾਂਝ ਜੀ, ਉਹਨਾਂ ਨੇ ਵੀ ਗੀਤ ਗਾਇਆ ਹੋਇਆ। ਸਤਨਾਮ ਬੁਰਗਾ ਜੀ, ਜਿਨ੍ਹਾਂ ਨੇ ਸਟੋਰੀ ਲਿਖੀ ਹੈ, ਪਲੀਜ਼ ਇੱਕ ਵਾਰੀ ਖੜੇ ਹੋ ਜਾਓ ਪਲੀਜ਼। ਤੇ ਸਗੀ ਨੈਕਸਸ ਮੇਰਾ ਵੀਰ, ਉਹਨਾਂ ਨੇ ਗਾਣੇ ਦਾ ਮਿਊਜ਼ਿਕ ਕੀਤਾ, ਉਹ ਵੀ ਇੱਥੇ ਆਏ ਨੇ। ਤੇ ਸਭ ਤੋਂ ਵੱਡਾ ਐਕਸਪੀਰੀਅੰਸ ਹੈ ਕਿ ਪੰਜਾਬੀ ਫਿਲਮ ਜਗਤ ਦੇ ਉਹਨਾਂ ਨਾਮਾਂ ਦੇ ਨਾਲ ਕੰਮ ਕਰਨਾ ਜਿਨ੍ਹਾਂ ਦੇ ਵਿੱਚ ਸੁਨੀਤਾ ਧੀਰ ਮੈਡਮ, ਪਰਮਿੰਦਰ ਗਿੱਲ ਜੀ, malkeet rauni ਸਾਹਿਬ। malkeet rauni ਸਾਹਿਬ ਇੱਕ ਇੱਦਾਂ ਹੁੰਦਾ ਕਿ ਬੰਦਾ ਇੱਕ ਰੀਲ ਤੇ ਇੱਕ ਚਿਹਰਾ ਹੁੰਦਾ, ਇਨਸਾਨ ਹੁੰਦਾ, ਇੱਕ ਰੀਅਲ ਲਾਈਫ ਦੇ ਵਿੱਚ ਵੀ ਜੇ ਉੱਦਾਂ ਦੇ ਹੋ ਜਾਏ ਤਾਂ ਤੁਸੀਂ ਬੜਾ ਕੁਝ ਸਿੱਖ ਸਕਦੇ ਹੋ। ਇਹਨਾਂ ਦੇ ਕੋਲ ਬੈਠ ਕੇ, ਇਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਬੜਾ ਕੁਝ ਸਿੱਖਿਆ ਕਿ ਜ਼ਿੰਦਗੀ ਜਿਹੜੀ ਇਹਦੇ ਮੀਨਿੰਗ ਕੀ ਨੇ। ਤੇ ਸਾਡੀ ਫਿਲਮ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ, ਰਿਸ਼ਤੇ ਨਾਤੇ, ਕਿਉਂਕਿ ਇਨਸਾਨ ਨੂੰ ਜਾਨਵਰਾਂ ਤੋਂ ਅਲੱਗ ਰਿਸ਼ਤੇ ਹੀ ਕਰਦੇ ਆ। ਫਿਲਮ ਦੇ ਵਿੱਚ ਹਾਸਾ ਵੀ ਹੈ, ਫਿਲਮ ਦੇ ਵਿੱਚ ਤੁਹਾਨੂੰ ਸੋਚਣ ਲਈ ਵੀ ਮਜਬੂਰ ਹੋਣਾ ਪਏਗਾ। ਤੇ ਮੇਰੀ ਨਸੀਬ ਜੀ ਨੇ ਤੇ ਸਾਡੇ ਵੱਡੇ ਵੀਰ ਕਸ਼ਮੀਰ ਸਿੰਘ ਸੋਹ ਜੀ ਨੇ ਡਿਊਟੀ ਲਾਈ ਸੀ ਗੀਤਾਂ ਦੀ। ਇੱਕ ਗੀਤ ਟਾਈਟਲ ਜਿਹੜਾ ਹੈ ਉਹਦੀ ਦੋ ਲਾਈਨਾਂ ਤੁਹਾਡੇ ਨਜ਼ਰ ਕਰਦਾ, ਤੁਹਾਨੂੰ ਸਾਰੀ ਸਟੋਰੀ ਦੀ ਜਿਹੜੀ ਆ ਉਹ ਝਲਕ ਮਿਲ ਜਾਏਗੀ ਕਿ ਬੱਚਿਆਂ ਦੀ ਅਰਦਾਸ ਹੀ ਵੱਡੀ ਹੁੰਦੀ ਏ, ਵੱਡਿਆਂ ਕੋਲੋਂ ਆਸ ਹੀ ਵੱਡੀ ਹੁੰਦੀ ਏ। ਬੱਚਿਆਂ ਦੀ ਅਰਦਾਸ ਹੀ ਵੱਡੀ ਹੁੰਦੀ ਏ, ਵੱਡਿਆਂ ਕੋਲੋਂ ਆਸ ਹੀ ਵੱਡੀ ਹੁੰਦੀ ਏ। ਹੱਥਾਂ ਚੋਂ ਹੱਥ ਛੁੱਟ ਜਾਵਣ ਤਾਂ ਜ਼ਿੰਦਗੀ ਜ਼ਿੰਦਗੀ ਨਹੀਂ ਰਹਿੰਦੀ, ਰਿਸ਼ਤੇ ਨਾਤੇ ਟੁੱਟ ਜਾਵਣ ਤਾਂ ਜ਼ਿੰਦਗੀ ਜ਼ਿੰਦਗੀ ਨਹੀਂ ਰਹਿੰਦੀ। ਕਿਉਂਕਿ ਅੱਜ ਉਹ ਫਿਲਮਾਂ ਬਣ ਰਹੀਆਂ ਨੇ, ਮੈਂ ਕਹਿਣਾ ਚਾਹੁੰਦਾ ਇਸ ਮੰਚ ਤੇ, ਜਿਹਦੇ ਵਿੱਚ ਸੋਚੀ ਸਮਝੀ ਸਾਜ਼ਿਸ਼ ਦੇ ਤੌਰ ਤੇ ਕੁਝ ਇੱਦਾਂ ਦੇ ਸੀਨ ਪਾਏ ਜਾਂਦੇ ਆ ਜਿਹਦੇ ਨਾਲ ਫਿਲਮ ਕੰਟਰੋਵਰਸੀ ਚ ਆਏ ਤੇ ਲੋਕੀ ਸੋਚਦੇ ਆ ਕਿ ਸ਼ਾਇਦ ਇਹ ਫਿਲਮ ਇੱਦਾਂ ਹਿੱਟ ਹੋ ਜਾਏਗੀ, ਪਰ ਉਹ ਫਿਲਮ ਟਾਈਮਲੀ ਤੇ ਹਿੱਟ ਹੋ ਜਾਂਦੀ ਹੈ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਜਗ੍ਹਾ ਨਹੀਂ ਬਣਾ ਪਾਉਂਦੀ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹ ਸਾਰੀ ਟੀਮ, ਰਘਵੀਰ ਸਿੰਘ ਸੋਹਲ ਜੀ, love gill ਜੀ, ਪਰਮਿੰਦਰ ਜੀ, ਕੁਲਜੀਤ ਸਿੰਘ ਖਾਲਸਾ ਜੀ, ਨਸੀਬ ਹੋਣਾ, ਸਾਰੀ ਟੀਮ ਨੇ ਇੱਕ ਇੱਦਾਂ ਦੀ ਫਿਲਮ ਬਣਾਈ ਹੈ ਜਿਹਨੂੰ ਹਰ ਸੀਨ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਫਿਲਮ ਨੂੰ, ਡਾਇਲੋਗਸ ਦੇਖੋਗੇ, ਤੁਹਾਨੂੰ ਲੱਗੂਗਾ ਕਿ ਸਾਡੀ, ਸਾਡੇ ਪਰਿਵਾਰ ਦੀ, ਸਾਡੀ ਆਪਣੀ ਸਟੋਰੀ ਹੈ। ਤੁਸੀਂ ਕਿਤੇ ਨਾ ਕਿਤੇ ਰਿਲੇਟ ਕਰੋਗੇ। ਮੈਂ ਵੀ ਗਾਣੇ ਲਿਖੇ ਇਸੇ ਸੋਚ ਕੇ ਕਿ ਜੇ ਰੋਮਾਂਟਿਕ Song ਹੋਵੇ ਤਾਂ ਰੋਮਾਂਟਿਕ ਹੀ ਲੱਗੇ, ਜੇ ਸੈਡ Song ਹੋਵੇ ਤਾਂ ਸੈਡ ਹੀ ਲੱਗੇ, ਜੇ ਉਹਦੇ 'ਚ ਨੱਚਣ ਵਾਲਾ ਗੀਤ ਹੈ ਤਾਂ ਨੱਚਣ ਵਾਲਾ ਹੀ ਲੱਗੇ। ਤਾਂ ਮੈਂ ਆਪਣੀ ਡਿਊਟੀ ਪੂਰੀ ਕੀਤੀ ਹੈ ਤੇ ਤੁਸੀਂ ਬੜਾ ਪਿਆਰ ਦੇ ਰਹੇ ਹੋ। ਸਾਰਾ ਕੁਝ ਅਸੀਂ ਆਪਣੀ ਡਿਊਟੀ ਅਦਾ ਕਰ ਦਿੱਤੀ ਤੇ ਹੁਣ ਤੁਹਾਡੀ ਡਿਊਟੀ ਅਦਾ ਕਰਨੀ, ਹੁਣ ਤੁਹਾਡੀ ਡਿਊਟੀ ਸ਼ੁਰੂ ਹੁੰਦੀ ਹੈ ਜੀ।
ਇਸ ਕਰਕੇ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਜਿਹੜਾ ਬੰਦਾ ਪੰਜਾਬ ਰਹਿ ਕੇ ਪੰਜਾਬੀ ਸਿਨੇਮੇ ਲਈ ਕੰਮ ਕਰ ਰਿਹਾ ਹੈ, ਉਹ ਚਾਹੇ ਮੇਰੇ ਨਾਲੋਂ 20 ਗੁਣਾ ਘੱਟ ਕੰਮ ਕਰਦਾ ਹੈ, ਤੁਸੀਂ ਉਹਦੇ ਪਿੱਠ ਤੇ ਥਾਪੜਾ ਦਿਓ, ਉਹਨੂੰ ਸ਼ਾਬਾਸ਼ ਕਹੋ। ਜਦੋਂ ਤੱਕ ਤੁਹਾਡੇ ਕਲਚਰ ਦੇ, ਤੁਹਾਡੇ ਆਪਣੇ ਕਲਚਰ ਨੂੰ ਜਾਣਨ ਵਾਲੇ ਲੋਕ, ਤੁਹਾਡੀ ਆਪਣੀ ਬੋਲੀ, ਤੁਹਾਡੀ ਆਪਣੇ ਵਿਰਸੇ ਵਿਰਾਸਤ ਨੂੰ ਜਾਣਨ ਵਾਲੇ ਤੁਹਾਡੇ ਕੋਲ ਕੈਮਰਾਮੈਨ ਨਹੀਂ ਹੋਣਗੇ, ਤੁਹਾਡੇ ਕੋਲ ਐਡੀਟਰ ਨਹੀਂ ਹੋਣਗੇ, ਤੁਹਾਡੇ ਕੋਲ ਸਾਊਂਡ ਰਿਕਾਰਡਿਸਟ ਨਹੀਂ ਹੋਣਗੇ, ਤੁਹਾਡੇ ਕੋਲ ਬਾਕੀ ਟੈਕਨੀਸ਼ੀਅਨਸ ਨਹੀਂ ਹੋਣਗੇ, ਉਦੋਂ ਤੱਕ ਤੁਹਾਡਾ ਸਿਨੇਮਾ ਵੱਡਾ ਨਹੀਂ ਹੋ ਸਕਦਾ। ਕਿਉਂਕਿ ਕਈ ਵਾਰ ਬਹੁਤੇ ਲੋਕਾਂ ਨੂੰ ਭੁਲੇਖਾ ਹੁੰਦਾ ਹੈ, ਹਾਲਾਂਕਿ ਮੈਂ ਗੱਲ ਹੋਰ ਪਾਸੇ ਲੈ ਕੇ ਜਾ ਰਿਹਾ, ਮੈਂ ਖਾਲਸਾ ਜੀ ਨੂੰ ਹੁਣੇ ਮਾਈਕ ਦੇਣ ਲੱਗਿਆ। ਬਹੁਤੇ ਲੋਕਾਂ ਨੂੰ ਭੁਲੇਖਾ ਹੁੰਦਾ ਕਿ ਫਿਲਮ ਜਿਹੜੇ ਸਕਰੀਨ ਤੇ ਬੰਦੇ ਦੇਖ ਰਹੇ ਨੇ, ਇਹਨਾਂ ਬੰਦੇ ਨੇ ਚਲਾਉਣੀ ਹੁੰਦੀ ਹੈ। ਨਹੀਂ, ਜਿਹੜੇ ਟੈਕਨੀਕਲ ਲੋਕ ਹੁੰਦੇ ਉਹਨਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਇਹ ਜਿਵੇਂ ਨਾ ਇੱਕ ਦਰਜੀ ਸਾਹਿਬਾਨ, ਟੇਲਰ ਮਾਸਟਰ ਸਾਹਿਬਾਨ ਸਾਨੂੰ ਸਜਾ ਕੇ ਕੋਟ ਪੈਂਟ ਪਵਾ ਕੇ ਖੜਾ ਕਰ ਦਿੰਦੇ ਨੇ ਅੱਗੇ, ਉਹ ਕਹਿੰਦਾ ਵਾਹ ਕਿਆ ਬਾਤ ਹੈ, ਕਿਆ ਟੌਰ ਹੈ ਬੰਦੇ ਦੀ। ਜਿਵੇਂ ਇੱਕ ਲਾੜੀ ਸਾਡੀ ਧੀ ਰਾਣੀ ਦਾ ਕੋਈ ਵਿਆਹ ਹੁੰਦਾ, ਉਹ ਸਜਾ ਕੇ ਨਾ ਕਿਨਾਰੀ ਗੋਟਾ ਲਾ ਕੇ ਉਹਨੂੰ ਜਦੋਂ ਸਾਹਮਣੇ ਆਉਂਦੀ, ਲੋਕ ਕਹਿੰਦੇ ਵਾਹ ਬਈ ਵਾਹ, ਆਹ ਧੀ ਰਾਣੀ ਜੀ ਦਾ ਵਿਆਹ ਹੈ, ਬਹੁਤ ਸੋਹਣੀ ਹੈ। ਸੋ ਇਸ ਕਰਕੇ ਉਹਦੇ ਪਿੱਛੇ ਕਿਸੇ ਹੋਰ ਦੀ ਮਿਹਨਤ ਹੈ। ਇਸ ਕਰਕੇ ਸਿਨੇਮਾ ਪਿੱਛੇ ਹੋਰ ਲੋਕਾਂ ਦੀ ਮਿਹਨਤ ਵੀ ਹੈ। ਸਿਨੇਮਾ ਉਸ ਤਰ੍ਹਾਂ ਵੱਡਾ ਹੁੰਦਾ ਹੈ। ਜੇ ਪੈਸੇ ਵਾਲੀ ਗੱਲ ਹੁੰਦੀ, 100 ਕਰੋੜ ਦਾ ਅੰਕੜਾ ਤਾਂ ਅਸੀਂ ਕਦੋਂ ਦਾ ਪਾਰ ਕਰ ਲਿਆ, ਉਸ ਹਿਸਾਬ ਨਾਲ ਤਾਂ ਅਸੀਂ ਬਹੁਤ ਵੱਡੇ ਹਾਂ। ਦੂਜੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਹਿੰਦੁਸਤਾਨ ਦੇ ਸਿਨੇਮੇ ਵਿੱਚ ਇਸ ਟਾਈਮ ਸਭ ਤੋਂ ਵੱਡਾ ਸਿਨੇਮਾ ਸਾਊਥ ਹੈ।
ਹਾਂਜੀ।
ਸਾਊਥ ਇੱਕ ਟੈਰੀਟਰੀ ਹੈ। ਸਾਊਥ ਇੱਕ ਰੀਜਨਲ ਲੈਂਗੁਏਜ ਹੈ, ਉਹ ਆਪਣੀ ਰੀਜਨਲ ਲੈਂਗੁਏਜ ਤਾਮਿਲ 'ਚ ਸਿਨੇਮਾ ਬਣਦਾ। ਪਰ ਉਸ ਤੋਂ ਬਾਅਦ ਜਿਹੜੇ ਅਸੀਂ ਲੋਕ ਹਾਂ, ਅਸੀਂ ਦੂਜੇ ਨੰਬਰ ਤੇ ਆਉਂਦੇ ਹਾਂ ਨੰਬਰ ਆਫ ਫਿਲਮਾਂ ਤੇ। ਪੰਜਾਬੀ ਟੈਰੀਟਰੀ ਬਹੁਤ ਛੋਟੀ ਹੈ, ਫਿਰ ਵੀ ਅਸੀਂ ਹਿੰਦੁਸਤਾਨ 'ਚ ਦੂਜੇ ਨੰਬਰ ਤੇ ਹਾਂ ਫਿਰ ਸਿਨੇਮਾ ਬਣਾਉਣ 'ਚ। ਜਦੋਂ ਕੋਈ ਸਿਨੇਮੇ ਨੇ ਗਰੋ ਕਰਨਾ, ਪਹਿਲਾਂ ਉਹਦੀ ਕੁਆਂਟੀਟੀ ਵੱਧਦੀ ਹੈ, ਫਿਰ ਉਹ ਕੁਆਲਿਟੀ ਵੱਲ ਸਿਨੇਮਾ ਵੱਧਦਾ ਹੈ। ਅਸੀਂ ਕੁਆਲਿਟੀ ਫਿਲਮਾਂ ਵੀ ਬਣਾਈਆਂ। ਜਿਹੜੀਆਂ ਸਾਊਥ ਦੀਆਂ ਫਿਲਮਾਂ ਦੀ ਆਪਾਂ ਕਈ ਵਾਰ ਗੱਲ ਕਰਦੇ ਹਾਂ, ਕਈ ਵਾਰ ਸਾਨੂੰ ਬਹੁਤ ਸਾਰੇ ਪੱਤਰਕਾਰ ਸਾਹਿਬਾਨ ਸਵਾਲ ਕਰਦੇ ਨੇ, ਸਾਊਥ ਦੀਆਂ ਫਿਲਮਾਂ ਤੁਸੀਂ ਉਹਨਾਂ ਫਿਲਮਾਂ ਨੂੰ ਜਾਣਦੇ ਹੋ ਜਿਹੜੀਆਂ ਫਿਲਮਾਂ ਸੁਪਰ ਡੁਪਰ ਹਿੱਟ ਹੋਈਆਂ। ਜਿਹੜੀਆਂ ਉਹਨਾਂ ਦੀਆਂ ਫਿਲਮਾਂ ਫਲੌਪ ਨੇ, ਤੁਸੀਂ ਉਹਦੀਆਂ ਦੋ ਫਿਲਮਾਂ ਦੇ ਨਾਮ ਵੀ ਨਹੀਂ ਜਾਣਦੇ। ਸਾਨੂੰ ਪਤਾ, ਅਸੀਂ ਸਿਨੇਮੇ ਦੇ ਸਟੂਡੈਂਟ ਹਾਂ, ਅਸੀਂ ਸਿਨੇਮਾ ਪ੍ਰੇਮੀ ਹਾਂ, ਇਸ ਕਰਕੇ ਹਰ ਲੈਂਗੁਏਜ ਦੇ ਵਿੱਚ ਚੰਗੀਆਂ ਮਾੜੀਆਂ ਫਿਲਮਾਂ ਬਣਦੀਆਂ ਨੇ, ਪਰ ਅਸੀਂ ਇੱਕ ਬਹੁਤ ਚੰਗੇ ਟਰੈਕ ਤੇ ਜਾ ਰਹੇ ਹਾਂ, ਕਿਉਂਕਿ ਜੇ ਆਪਾਂ ਅੱਜ ਦੀ ਫਿਲਮ ਦੀ ਗੱਲ ਕਰਦੇ ਹਾਂ, ਸਤਰੰਗ ਐਂਟਰਟੇਨਮੈਂਟ ਇੱਕ ਚੰਗਾ ਭਲਾ ਮਿਊਜ਼ਿਕ 'ਚ ਕੰਮ ਕਰਨ ਵਾਲਾ ਕੰਪਨੀ ਹੈ, ਚੰਗੇ ਭਲੇ ਹੋਰ ਕੰਮ ਕਰਨ ਵਾਲੀ ਕੰਪਨੀ ਹੈ। ਇਹਨਾਂ ਨੂੰ ਵੀ ਲੱਗਿਆ ਕਿ ਸਾਨੂੰ ਇੱਕ ਫਿਲਮ ਬਣਾਉਣੀ ਚਾਹੀਦੀ ਹੈ। ਇਹ ਸਾਡੀ ਕਾਮਯਾਬੀ ਹੈ ਕਿ ਇੱਕ ਇਹੋ ਜਿਹੀ ਕੰਪਨੀ ਵੀ ਜਿਹੜੀ ਫਿਲਮਾਂ 'ਚ ਕੰਮ ਨਹੀਂ ਸੀ ਕਰਦੀ, ਉਹਨੂੰ ਵੀ ਇੱਕ ਫਿਲਮ ਬਣਾਉਣ ਲਈ ਉਤਸ਼ਾਹਤ ਹੋਏ ਉਹ ਕਿ ਅਸੀਂ ਫਿਲਮ ਬਣਾਈਏ ਤੇ ਅਸੀਂ ਐਸੇ ਸਬਜੈਕਟ ਤੇ ਫਿਲਮ ਬਣਾਈਏ। ਸੋ ਮੈਂ ਅਗਲੀ ਵਾਰ ਇਹ ਚਾਹੁੰਦਾ ਕਿ ਆਪਾਂ ਸਾਰੇ ਇਸ ਗੱਲ ਤੇ ਵੀ ਗੌਰ ਰੱਖੀਏ ਕਿ ਸਿਨੇਮਾ ਬਹੁਤ ਸਾਰੇ ਲੋਕਾਂ ਨਾਲ ਮਿਲ ਕੇ ਬਣਦਾ ਹੈ। ਦੂਜੀ ਗੱਲ ਇਹ ਹੈ, ਬਹੁਤ ਸਾਰੇ ਲੋਕਾਂ ਨੂੰ ਜਿਹੜੇ ਸਾਨੂੰ ਇਸ ਪਾਸੇ ਬਹਿੰਦੇ ਹਾਂ ਅਸੀਂ, ਇਸ ਪਾਸੇ ਬੈਠਣ ਵਾਲਿਆਂ ਨੂੰ ਗਾਲਾਂ ਕੱਢਣ ਵਾਲੇ ਬਹੁਤ ਸਾਰੇ ਲੋਕ ਨੇ ਕਿ ਫਲਾਣਾ ਬੰਦਾ ਇਦਾਂ ਕਰਦਾ ਹੈ, ਫਲਾਣਾ ਬੰਦਾ ਨਚਾਰ ਹੈ, ਫਲਾਣਾ ਬੰਦਾ ਕੰਜਰ ਹੈ, ਇਹ ਉਹ ਹੈ। ਚਲੋ ਤੁਹਾਡਾ ਕੰਮ ਹੈ ਜੀ, ਤੁਸੀਂ ਆਪਣਾ ਕੰਮ ਕਰਦੇ ਰਹੋ, ਅਸੀਂ ਆਪਣਾ ਕੰਮ ਕਰਦੇ ਰਹਿਣਾ, ਕਿਉਂਕਿ ਸਾਨੂੰ ਕਿਸੇ ਨੇ ਧੱਕੇ ਨਾਲ ਇਸ ਲਾਈਨ 'ਚ ਨਹੀਂ ਪਾਇਆ, ਅਸੀਂ ਆਪਣੇ ਆਪ ਲਾਈਨ ਚੁਣੀ ਹੈ ਇਹ। ਮੈਂ ਬੇਨਤੀ ਕਰੂੰਗਾ ਜੀ ਖਾਲਸਾ ਜੀ ਨੂੰ, Kuljit Singh Khalsa.
Thank you so much Malkeet Rauni ਸਾਹਿਬ। ਤੇ ਬਿਲਕੁਲ ਬਹੁਤ ਸਾਰੀ ਟੀਮ ਦੀ ਮਿਹਨਤ ਹੁੰਦੀ ਹੈ ਇੱਕ ਫਿਲਮ ਨੂੰ ਪਰਦੇ ਦੇ ਉੱਤੇ ਲੈ ਕੇ ਆਉਣ ਲਈ। ਜੇ ਆਪਾਂ ਫਰੰਟ ਚਿਹਰਿਆਂ ਦੀ ਗੱਲ ਕਰਦੇ ਹਾਂ ਤਾਂ ਮੇਰੇ ਖਿਆਲ ਨਾਲ ਉਹ 20 ਜਾਂ 25 ਹੋ ਸਕਦੇ ਆ, ਬਟ ਉਸ ਦੇ ਪਿੱਛੇ 200 ਤੋਂ 250 ਦਾ ਜਿਹੜਾ ਕਰੂ ਹੁੰਦਾ, ਜਿਹੜਾ ਕੰਮ ਕਰਦਾ, ਜਿਹਦੀ ਵਜ੍ਹਾ ਨਾਲ ਉਹ ਔਨ ਸਕਰੀਨ ਸਾਨੂੰ ਦੇਖਣ ਨੂੰ ਮਿਲਦੀ ਹੈ, ਉਹਦੇ ਪਿੱਛੇ ਮਿਹਨਤ ਆ। ਉਹਨਾਂ ਲਈ ਵੀ ਇੱਕ ਵਾਰ ਤਾੜੀ ਹੋ ਜਾਏ। Thank you so much Kuljit Singh Khalsa ji.
ਅਸੀਂ ਪਹਿਲੀ ਵਾਰ ਸਤਰੰਗ ਐਂਟਰਟੇਨਰ ਦੀ ਮੂਵੀ ਰਿਸ਼ਤੇ ਨਾਤੇ ਸੈੱਟ ਤੇ ਮਿਲੇ ਸੀਗੇ, ਪਰ ਸਾਨੂੰ ਕਦੀ ਲੱਗਾ ਨਹੀਂ। ਉਸ ਤੋਂ ਬਾਅਦ ਵੀ ਅਸੀਂ ਪਹਿਲੀ ਵਾਰ ਮਿਲੇ ਹੋਵਾਂਗੇ। ਬਹੁਤ ਵਧੀਆ ਇਨਸਾਨ ਨੇ ਮਤਲਬ ਮਲਕੀਤ ਭਾਜੀ। ਤੇ ਬਾਕੀ ਸਾਡੇ ਡਾਇਰੈਕਟਰ ਸਾਹਿਬ ਨਸੀਬ ਰੰਧਾਵਾ ਜੀ। ਅਸੀਂ ਨਵਾਂ ਆਪਣਾ ਆਰਟਿਸਟ ਇੰਟਰੋਡਿਊਸ ਕਰ ਰਹੇ ਹਾਂ ਰਘਬੀਰ ਸੋਹਲ, ਤੇ ਉਹਨਾਂ ਦੇ ਨਾਲ love gill ਜੀ ਬੈਠੇ ਨੇ ਤੇ ਨਾਲ ਗੁਰਪ੍ਰੀਤ ਮੰਡ ਨੇ, ਬਹੁਤ ਵਧੀਆ ਆਰਟਿਸਟ ਨੇ ਇਹ ਵੀ, ਤੇ ਜਸਦੀਪ ਸਾਗਰ ਜੀ, ਜਿਨ੍ਹਾਂ ਨੇ ਫਿਲਮ ਦੇ ਗੀਤ ਲਿਖੇ ਨੇ ਤੇ ਮਿਊਜ਼ਿਕ ਵੀ ਇਹਨਾਂ ਨੇ ਸਾਰਾ ਆਪਣੀ ਦੇਖ ਰੇਖ ਦੇ ਵਿੱਚ ਤਿਆਰ ਕਰਵਾਇਆ। ਤੇ ਸਾਡੇ ਪ੍ਰੋਡਿਊਸਰ ਹਾਂਗਕਾਂਗ ਦੇ ਵਿੱਚ ਬੈਠੇ ਕਸ਼ਮੀਰ ਸਿੰਘ ਸੋਹਲ ਜੀ। ਸਾਡੀ ਸਤਰੰਗ ਐਂਟਰਟੇਨਰਸ ਤੇ ਕਸ਼ਮੀਰ ਸਿੰਘ ਸੋਹਲ ਦੀ ਪਹਿਲੀ ਮੂਵੀ ਹੈ ਜੀ rishta natte. ਤੇ ਬੇਸ਼ੱਕ ਕੋਈ ਨਾ ਕੋਈ ਕਮੀਆਂ ਵਿੱਚ ਰਹੀਆਂ ਹੋਣਗੀਆਂ, ਸਾਡੀ ਪਹਿਲੀ ਮੂਵੀ ਹੈ ਤੇ ਅਸੀਂ ਅੱਗੇ ਤੋਂ ਉਹਨਾਂ ਕਮੀਆਂ ਨੂੰ ਮਤਲਬ ਮੁੱਖ ਰੱਖ ਕੇ ਜ਼ਰੂਰ ਉਹਨੂੰ ਸੁਧਾਰ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਅੱਗੇ ਤੋਂ ਅੱਗੇ, ਕਿਉਂਕਿ ਸਾਡੀ ਪਹਿਲੀ ਮੂਵੀ ਹੈ। ਬੇਸਿਕਲੀ ਸਾਡਾ ਬੈਕਗ੍ਰਾਉਂਡ ਜਿਹੜਾ ਹੈ ਉਹ ਮਿਊਜ਼ਿਕ ਇੰਡਸਟਰੀ ਦੇ ਨਾਲ ਰਿਲੇਟਡ ਸੀਗਾ। ਪਿਛਲੇ 15 ਸਾਲ ਤੋਂ ਅਸੀਂ ਪੰਜਾਬੀ ਮਿਊਜ਼ਿਕ ਲਾਂਚ ਕਰ ਰਹੇ ਹਾਂ, ਮਿਊਜ਼ਿਕ ਵੀਡੀਓਜ਼, ਮਿਊਜ਼ਿਕ ਆਡੀਓਜ਼ ਕਰ ਰਹੇ ਹਾਂ ਤੇ ਉਮੀਦ ਕਰਦਾ ਕਿ ਤੁਸੀਂ ਫੈਮਿਲੀਜ਼ ਦੇ ਨਾਲ ਜਾ ਕੇ ਮੂਵੀ ਦੇਖੋਗੇ ਤੇ ਐਪਰੀਸ਼ੀਏਟ ਕਰੋਗੇ ਸਾਰਿਆਂ ਨੂੰ। ਧੰਨਵਾਦ ਬਹੁਤ ਬਹੁਤ।
ਜੀ, ਕੁਲਜੀਤ ਜੀ।
ਭਾਜੀ ਨੇ ਕਾਫੀ ਸੀਰੀਅਸ ਗੱਲਾਂ ਕੀਤੀਆਂ। ਮੈਂ ਤਾਂ ਇੱਕ ਗੱਲ ਕਰਨੀ ਸੀ, ਨਸੀਬ ਜੀ ਨੇ ਦੋ ਤਿੰਨ ਵਾਰ ਕਿਹਾ ਕਿ love gill ਨਾਲ ਬਹੁਤ ਪੁਰਾਣੀ ਗੱਲਬਾਤ ਚੱਲਦੀ ਸੀ, ਪਰ ਮੈਨੂੰ ਪਤਾ ਨਹੀਂ ਕਿਉਂ ਯਾਦ ਆਈ ਜਾਂਦਾ ਵੀ ਮੈਂ ਕਿਹਾ ਸੀ ਕਿ ਉਹ ਕੁੜੀ ਬਹੁਤ ਸੋਹਣਾ ਕੰਮ ਕਰਦੀ, ਉਹਨੂੰ ਲੈਣਾ ਚਾਹੀਦਾ। ਚਲੋ ਠੀਕ ਹੈ ਜੀ, ਜਿਵੇਂ ਤੁਸੀਂ ਕਿਹਾ ਤੁਹਾਡਾ ਬਿਆਨ ਹੋਵੇ।
ਹੈਲੋ।
ਹਾਂਜੀ।
ਜੀ।
ਮੈਂ ਐਕਚੁਅਲ ਦੇ ਵਿੱਚ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਸੀਨੀਅਰ ਆਰਟਿਸਟ ਨੇ, ਜੇ ਅੱਜ ਉਹਨਾਂ ਦੀ ਇੱਜ਼ਤ ਤੇ ਉਹਨਾਂ ਦਾ ਨਾਮ ਆ ਨਾ, ਉਹ ਐਕਚੁਅਲੀ ਡਿਜ਼ਰਵਿੰਗ ਨੇ। ਉਹਨਾਂ ਇਹ ਗਿਆਨ ਦਾ ਸਾਗਰ ਨੇ ਤੇ
ਨਹੀਂ, ਉਹ ਸਾਗਰ ਜੀ ਉਧਰ ਨੇ,
ਸਾਗਰ ਜੀ।
ਗਿਆਨ ਜੀ ਪਿੱਛੇ ਬੈਠੇ।
ਸੋ ਸਰ ਨੇ ਸੈੱਟ ਦੀ ਗੱਲ ਨਹੀਂ ਕਰਦੇ, ਆਪਾਂ ਨਿੱਜੀ ਜ਼ਿੰਦਗੀ ਦੀ ਵੀ ਗੱਲ ਕਰਦੇ ਹਾਂ। ਤੁਸੀਂ ਕੋਈ ਵੀ ਸਲਾਹ ਲੈ ਸਕਦੇ ਹੋ। ਇਹ ਪੂਰਾ ਕੋਈ ਜਿਹਨਾਂ ਦੀ ਜਾਣ ਪਛਾਣ ਚ ਨਾ ਵੀ ਹੋਊਗਾ, ਸਾਡੀ ਇੰਡਸਟਰੀ ਦੇ ਰਿਲੇਟਡ ਨਾ ਵੀ ਹੋਊਗਾ, ਉਹ ਜਾ ਕੇ 2 ਮਿੰਟ ਬੈਠ ਕੇ ਜੇ ਆਪਣੀ ਪ੍ਰੋਬਲਮ ਦੱਸਣਗੇ, ਇਹ ਪੂਰਾ 1 ਘੰਟਾ ਲਾ ਕੇ ਉਹਨੂੰ ਸਮਝਾਓਗੇ ਕਿ ਇਹਦਾ ਆ ਫਾਇਦਾ ਤੇ ਇਹਦਾ ਆਹ ਨੁਕਸਾਨ ਆ।
ਬੰਦਾ ਅਗਲੀ ਵਾਰ ਆਉਂਦਾ ਨਹੀਂ, ਕਹਿੰਦਾ ਤਾਂ ਘੰਟਾ ਖਰਾਬ ਕਰਤਾ। Thank you very much. Sagar ji ਨੇ ਗੱਲ ਕਹੀ, ਭਾਜੀ ਉਹਨਾਂ ਨੇ ਗੱਲ ਕਹੀ। ਮੈਨੂੰ ਲੱਗਦਾ ਸਾਰਾ ਜਿੰਨੇ ਮੀਡੀਆ, ਕਿਉਂਕਿ ਸਾਰੇ ਪ੍ਰੋਫੈਸ਼ਨਲ ਲੋਕ ਇੱਥੇ ਬੈਠੇ ਨੇ, ਉਹ ਸਾਰੇ ਜਾਣਦੇ ਨੇ ਮੈਂ ਜਿੰਨਾ ਕੁ ਚੰਗਾ ਹੈਗਾ। ਮੈਂ ਕਿਹਾ ਸਾਰਿਆਂ ਨਾਲ ਇੱਕ ਇੱਕ ਦੋ ਦੋ ਵਾਰ ਮੇਰੀ ਲੜਾਈ ਜ਼ਰੂਰ ਹੋਈ ਹੈ। ਤੇ ਉਹ ਸੁਭਾਅ ਹੈ ਜੀ, ਕੋਈ ਗੱਲ ਨਹੀਂ। ਪਰ ਅਸਲ ਮਸਲਾ ਇਹ ਹੁੰਦਾ ਹੈ ਕਿ ਜਿੱਥੇ ਤੁਹਾਡਾ ਪਿਆਰ ਹੈ ਕਹਿੰਦੇ ਕਿਸੇ ਨਾਲ, ਮੈਂ ਇਸ ਲਾਈਨ ਤੇ ਕੰਮ ਕਰਦਾ, ਉੱਥੇ ਤੁਸੀਂ ਕਿਸੇ ਨੂੰ ਕਹਿ ਸਕਦੇ ਹੋ, ਸੜਕ ਜਾਂਦੇ ਹੋ, ਤੁਸੀਂ ਲੜ ਨਹੀਂ ਸਕਦੇ। ਦੇਖੋ ਫਿਲਮਾਂ, ਚਲੋ thank you ਜੀ, ਬਸ ਤੁਹਾਨੂੰ ਲੱਗਿਆ thank you. ਚਲੋ ਇਹੋ ਜਿਹਾ ਕੋਈ ਬੰਦਾ ਹੋਰ ਤਾਂ ਨਹੀਂ ਕਹਿਣ ਵਾਲਾ?
ਮਾਈਕ ਅੱਗੇ ਕਰ ਦਿਓ, ਮਾਈਕ ਅੱਗੇ ਕਰ ਦਿਓ please।
Thank you very much. ਮੈਂ ਇੱਕ ਗੱਲ ਕਰਨ ਲੱਗਿਆ ਸੀ ਜੀ, ਦੇਖੋ ਗੱਲ ਇਹ ਹੈ ਕਿ ਰਘੁਬੀਰ ਸੋਹਲ ਸਾਡੇ ਕੋਲੇ ਨਵਾਂ ਸਾਨੂੰ ਅਦਾਕਾਰ ਮਿਲਿਆ ਸਾਡੀ ਇੰਡਸਟਰੀ ਨੂੰ। ਹੁਣ ਨਾ ਸਿਨੇਮਾ ਬਦਲ ਰਿਹਾ ਜੀ। ਕੋਈ ਸਿਨੇਮੇ ਦਾ ਸਮਾਂ ਹੁੰਦਾ ਸੀਗਾ ਕਿ ਸਿਨੇਮੇ ਦੇ ਵਿੱਚ ਇੱਕ ਸਾਨੂੰ ਹੀਰੋ ਚਾਹੀਦਾ, ਇੱਕ ਹੀਰੋਇਨ ਚਾਹੀਦੀ ਹੈ। ਬਦਲਦੇ ਸਿਨੇਮੇ ਦੀ ਫਿਲਮ ਹੈ ਇਹ। ਇਹ ਸਿਨੇਮੇ ਦੇ ਵਿੱਚ ਕੋਈ 10 ਸਾਲ ਦੀ ਬੱਚੀ ਵੀ ਫਿਲਮ ਦੀ ਮੇਨ ਅਦਾਕਾਰ ਹੋ ਸਕਦੀ ਹੈ, ਕੋਈ 70 ਸਾਲ ਦਾ ਬਜ਼ੁਰਗ ਵੀ ਹੋ ਸਕਦਾ, ਕੋਈ 65 ਸਾਲ ਦਾ ਬੰਦਾ ਵੀ ਹੋ ਸਕਦਾ। ਇਹ ਬਦਲਦਾ ਸਿਨੇਮਾ ਹੈ। ਸੋ ਮੈਨੂੰ ਖੁਸ਼ੀ ਹੈ ਕਿ ਇਸ ਬਦਲਦੇ ਸਿਨੇਮੇ ਦੇ ਵਿੱਚ ਸਾਡੇ ਨਾਲ ਲਹਿੰਦੇ ਪੰਜਾਬ ਤੋਂ ਵੀ ਸਜਾਦ ਮਿਰਜ਼ਾ ਜਿਹੜੇ ਉਹ ਇਸ ਫਿਲਮ ਦੇ ਅਦਾਕਾਰ ਨੇ। ਇਹ ਵੀ ਇੱਕ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਉੱਧਰਲਾ ਪੰਜਾਬ ਹੈ, ਇਹ ਟੈਰੀਟਰੀ ਨੂੰ ਵੱਡਾ ਕਰਨ ਦੇ ਲਈ ਜਾਂ ਦੂਜੀ ਜਿਹੜੀ ਕੰਟਰੀਜ਼ ਨੇ ਉਹਦੇ ਵਿੱਚ ਜਿਹੜੇ ਪਾਕਿਸਤਾਨੀ ਲੋਕ ਸਾਡੇ ਉੱਧਰ ਲਹਿੰਦੇ ਪੰਜਾਬ ਦੇ ਭਰਾ ਰਹਿੰਦੇ ਨੇ, ਉਹ ਵੀ ਸਾਡੇ ਸਿਨੇਮੇ ਨੂੰ ਜੁਆਇਨ ਕਰਨ, ਉਹ ਵੀ ਸਾਡੇ ਸਿਨੇਮੇ ਦਰਸ਼ਕ ਬਣਨ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਇਸ ਫਿਲਮ ਦਾ ਇੱਕ ਹਿੱਸਾ ਬਣਾਇਆ। ਸੋ ਤੁਹਾਡਾ ਕੋਈ ਸਵਾਲ ਹੋਵੇ ਜੀ, ਤੁਸੀਂ ਸਾਰੇ ਕਹਿ ਸਕਦੇ ਹੋ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਮਿਹਰਬਾਨੀ।
So but I think ਉਦਾਂ ਕਰਨ ਨਾਲ ਐਕਚੁਅਲ ਚ ਉਹ ਤੁਹਾਡੇ ਐਕਸਪ੍ਰੈਸ਼ਨਸ, ਤੁਹਾਡੀ ਫੀਲਿੰਗਸ ਉਹ ਬਾਹਰ ਆਉਂਦੀਆਂ। ਸੋ ਜੇ ਵਧੀਆ ਕੰਮ ਕਰਨ ਵਾਸਤੇ ਚਪੇੜਾਂ ਖਾਣੀਆਂ ਪੈਣ, so I think that's good, because ਆਪਾਂ ਜਦੋਂ ਵੱਡੇ ਹੁੰਦੇ ਹਾਂ, ਉਦੋਂ ਮਾਪਿਆਂ ਤੋਂ ਵੀ ਚਪੇੜਾਂ ਖਾਧੀਆਂ ਬਹੁਤ, ਤਾਂ ਹੀ ਆਪਾਂ ਸੁਧਰੇ ਹਾਂ। ਸੋ that's fine, ਚਪੇੜਾਂ ਖਾਣਾ ਕੋਈ ਨਵੀਂ ਗੱਲ ਨਹੀਂ ਹੈਗੀ ਬੱਚਿਆਂ ਵਾਸਤੇ।
ਬਿਲਕੁਲ ਜੀ।